ਗੁਰਦੀਪ।
ਐਵੇਂ ਤਾਂ ਨਹੀਂ ਕਰਨੀ ਚਾਹੀਦੀ ਮਨ ਮਰਜ਼ੀ ਹਨਾ।
ਹਾਂ।
ਫਿਰ ਵੀ ਪਿੰਡ ਵਾਲਿਆਂ ਦਾ ਮਸਲਾ ਹੱਲ।
ਗੱਡੀ ਉੱਤੇ ਨਹੀਂ ਖੜੀ।
ਬਾਪੂ ਤੇ ਸੱਦ ਕੇ।
ਬਾਬਾ ਜੀ, ਅਹ ਕਾਂਗਰਸ ਨੇ ਜਿਹੜਾ ਬੂਥ ਲਾਇਆ ਸੀ, ਵੋਟਾਂ ਪੈ ਰਹੀਆਂ ਸੀਗੀਆਂ, ਕੀ ਕਾਰਨ ਹੋਇਆ ਜਿਹੜੀ ਅੱਜ ਭੰਨ ਤੋੜ ਹੋਈ ਹੈ ਜੀ?
ਅਸੀਂ ਜੀ ਇੱਥੇ ਬੈਠੇ ਪਰਚੀਆਂ ਕੱਟਣ ਡਏ ਤੇ ਛੇ ਸੱਤ ਗੱਡੀਆਂ ਆਈਆਂ, ਅੱਠ ਸੱਤ ਮੋਟਰਸਾਈਕਲ, ਚਾਲੀ ਪੰਜਾਹ ਬੰਦੇ ਆਣ ਕੇ ਸਾਡੇ ਕੋਲ ਪੈ ਗਏ।
ਕੀ ਕਾਰਨ, ਕਿਉਂ ਕਿਉਂ ਗਲ ਪਿਆ, ਕੀ ਕਾਰਨ ਸੀ ਉਹਦਾ ਜੀ?
ਸਾਡੇ ਬੈਠੇ ਹੀ ਆਣ ਕੇ ਕੁੱਟਣ ਲੱਗ ਪਏ ਉਹਨਾਂ ਦੇ ਤੇ ਵੋਟਾਂ ਨਾ ਪਾਓ, ਵੋਟਾਂ ਕਰ, ਵੋਟਾਂ ਰੋਕਦੇ।
ਤੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈਗੀ ਹੈ, ਕਿੰਨੀ ਕੁੱਟਮਾਰ ਹੋਈ?
ਹਾਂ, ਮੇਰੀ ਦਾੜੀ ਪੱਟੀ ਆ, ਮੇਰੀ ਦਾੜੀ ਪੱਟੀ ਆ। ਦੋ ਆ ਮੁੰਡੇ ਨਾਲ ਮੇਰੇ ਬੈਠੇ, ਇੱਕ ਅੰਦਰ ਉਹਦੀ ਪੱਗ ਲਾਈ ਆ, ਮੇਰੀ ਪੱਗ ਪੁੱਗ ਲਾ ਕੇ ਮੈਨੂੰ ਖਿੱਚੀ ਫਿਰਦੇ ਰਹੇ, ਮੈਨੂੰ ਘੜੀਸਿਆ ਹੋਵੇ ਸਾਰਾ। ਆ ਵੇਖ ਇੱਧਰ, ਇੱਥੇ ਰਾੜਾਂ ਵੱਜੀਆਂ ਮੇਰੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਤਿੰਨ ਫੈਰ ਅਸੀਂ ਮੰਗਦੇ ਹਾਂ, ਮੰਗ ਕਰਦੇ ਇਹਨਾਂ ਦੇ ਪਰਚਾ ਹੋਣਾ ਚਾਹੀਦਾ। ਦੋ ਪਿਸਤੌਲ ਇੱਕ ਅਮਨੇ ਕੋਲੇ, ਇੱਕ ਨੂਟੇ ਕੋਲੇ।
ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਜੀ?
ਨੂਟਾ ਤੇ ਨੂਟਾ ਤੇ ਇੰਦਰਜੀਤ ਤੇ ਗੁਰਤੇਜ ਨੇ ਲਲਕਾਰਾ ਮਾਰਿਆ, ਗੁਰਤੇਜ ਦਾ ਮੁੰਡਾ ਨਾਲ ਰਾੜਾਂ ਮਾਰਨ ਡਿਆ। ਗੁਰਤੇਜ ਦਾ ਮੁੰਡਾ ਸੀ, ਉਹਦਾ ਨਾਂ ਕੀ ਗੁਰਤੇਜ ਦੇ ਮੁੰਡੇ ਦਾ? ਹਰਮਨ।
ਜਿਹੜਾ ਸਾਹਿਬ, ਅੱਜ ਜਿਹੜੀ ਅਹ, ਚੋਣ ਆਪਣਾ ਘੁਆਲੇ ਵਿੱਚ ਚੋਣ ਦੌਰਾਨ ਜਿਹੜੀ ਹੈਗੀ ਗੋਲੀ ਚੱਲੀ, ਉਹ ਕੀ ਕਾਰਨ ਹੈ ਜੀ?
ਗੱਲ ਇਹ ਆ ਕਿ ਆਮ ਆਦਮੀ ਪਾਰਟੀ ਬੁਖਲਾਹਟ ਚ ਆਈ ਹੋਈ ਹੈ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਇਹਨਾਂ ਦੇ ਬੂਥ ਖਾਲੀ ਪਏ ਆ, ਕੋਈ ਇਹਨਾਂ ਦੇ ਬੂਥਾਂ ਤੇ ਬੰਦਾ ਨਹੀਂ ਔਰ ਕਾਂਗਰਸ ਦੇ ਬੂਥਾਂ ਤੇ ਰੌਣਕਾਂ ਲੱਗੀਆਂ ਨੇ। ਇੱਥੋਂ ਦੇ ਦੋ ਗੈਂਗਸਟਰ ਆ, ਇੱਕ ਇੰਦਰਜੀਤ ਤੇ ਇੱਕ ਅਮਨਦੀਪ, ਜਿਨ੍ਹਾਂ ਦੇ ਲਾਰੈਂਸ ਬਿਸ਼ਨੋਈ ਦੇ ਨਾਲ ਸੰਬੰਧ ਆ। ਥੋੜੇ ਦਿਨ ਪਹਿਲਾਂ ਉਹਨਾਂ ਨੇ ਬੋੜਾਂ ਵਾਲੀ ਦੇ ਸਰਪੰਚ ਨੂੰ ਫੋਨ ਕਰਕੇ ਉਹਨੂੰ ਧਮਕੀ ਵੀ ਦਿੱਤੀ। ਉਹਨਾਂ ਕੋਲ ਰਿਕਾਰਡਿੰਗ ਅਜੇ ਵੀ ਹੈਗੀ ਹੈ। ਸਭ ਤੋਂ ਪਹਿਲਾਂ ਇਹ ਉੱਥੇ ਗਏ ਆ, ਉਹ ਆਪਦੇ ਘਰ ਨੂੰ ਜਾ ਰਿਹਾ ਸੀ ਵੋਟ ਪਾ ਕੇ, ਤਾਂ ਇਹਨਾਂ ਨੇ ਉੱਥੇ ਜਾ ਕੇ ਜਿਹੜੀ ਆ ਕਿ ਉਹ ਭੰਨ ਤੋੜ, ਉਹਨੂੰ ਕੁੱਟਿਆ, ਉਹਦੀ ਭੰਨ ਤੋੜ ਕੀਤੀ ਗੱਡੀ। ਉਸ ਤੋਂ ਬਾਅਦ ਉੱਥੋਂ ਸਿੱਧੇ ਆਇਆ, ਇੱਥੇ ਆਣ ਕੇ ਇਹਨਾਂ ਨੇ ਆਪਦੇ ਲੋਕ ਬੂਥ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਕੁਰਸੀਆਂ ਭੰਨੀਆਂ ਔਰ ਇਹ ਜਿਹੜੇ ਸਰਪੰਚ ਸਾਹਿਬ ਦੇ ਇਹ ਇਹ ਪਿਤਾ ਜੀ ਨੇ, ਇਹ ਇਹਨਾਂ ਦੀ ਦਾੜੀ ਪੁੱਟੀ ਆ, ਕੇਸਾਂ ਦੀ ਬੇਅਦਬੀ ਕੀਤੀ ਆ, ਕੱਪੜੇ ਪਾੜੇ ਆ, ਰਾੜਾਂ ਨਾਲ ਇਹਨਾਂ ਨੂੰ ਕੁੱਟਿਆ ਗਿਆ, ਪੱਗ ਲਾਹੀ ਗਈ। ਵਾਲ ਕਿੱਥੇ ਆ ਬਾਪੂ ਜੀ ਤੁਹਾਡੇ? ਠੀਕ ਹੈ। ਔਰ ਇਹ ਅਸਲ ਦੇ ਵਿੱਚ ਇਹਨਾਂ ਇਹਨਾਂ ਨੂੰ ਵੋਟ ਕਿਤੋਂ ਪੈ ਨਹੀਂ ਰਹੀ। ਇਹਨਾਂ ਦੇ ਪੋਜੀਸ਼ਨ ਏਡੀ ਮਾੜੀ, ਇਹਨਾਂ ਨੂੰ ਇਹ ਹੈ ਕਿ ਸਾਨੂੰ ਕੱਲ ਨੂੰ ਕਿਤੇ ਆਮ ਆਦਮੀ ਪਾਰਟੀ ਵਾਲੇ ਘਰੇ ਹੀ ਨਾ ਬਿਠਾ ਦੇਣ। ਪਰ ਗੱਲ ਇਹ ਹੈ ਕਿ ਜੇ ਸਤਾਈਆਂ ਮਹੀਨਿਆਂ 'ਚ ਕੋਈ ਕੰਮ ਕੀਤਾ ਹੁੰਦਾ, ਅੱਜ ਲੋਕ ਤੁਹਾਨੂੰ ਵੋਟਾਂ ਪਾਉਂਦੇ। ਅੱਜ ਲੋਕ ਵੋਟਾਂ ਪਾਉਣ ਕਾਹਦੇ ਲਈ? ਅੱਜ ਇਸ ਕਰਕੇ ਇਹ ਹੈ ਕਿ ਇਹ ਗੁੰਡਾਗਰਦੀ ਕਰ ਰਹੇ ਆ ਔਰ ਨਰੇਸ਼ ਕਟਾਰੀਏ ਦਾ ਜਿਹੜਾ ਮੁੰਡਾ ਉਹ ਗੁੰਡਾਗਰਦੀ ਕਰ ਰਿਹਾ। ਸਾਰੇ ਉਹਦੇ ਰਾਈਟ ਹੈਂਡ ਆ, ਉਹਦੇ ਨਾਲ ਚੌਵੀ ਘੰਟੇ ਰਹਿੰਦੇ ਆ। ਸਭ ਇਹਨਾਂ ਦੀਆਂ ਰੇਤਾਂ ਦੀਆਂ ਖੱਡਾਂ ਚੱਲਦੀਆਂ ਨੇ, ਸਭ ਇਹਨਾਂ ਦੇ ਜਿੰਨੇ ਮਾੜੇ ਕੰਮ ਆ, ਜੂਆ, ਦੂਜਾ ਤੀਜਾ, ਲਾਰੈਂਸ ਬਿਸ਼ਨੋਈ ਨਾਲ ਸਬੰਧ ਨੇ। ਔਰ ਅੱਜ ਵੀ ਇਹਨਾਂ ਦੀਆਂ ਜਿਹੜੀਆਂ ਪੋਸਟਾਂ ਨੇ, ਜਿਹੜੇ ਉਹ ਲਾਰੈਂਸ ਬਿਸ਼ਨੋਈ ਦੇ ਬੰਦੇ ਸੀ, ਅੱਜ ਵੀ ਉਹਦੇ ਨਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਇਹਨਾਂ ਦੀ ਫੇਸਬੁੱਕ ਤੋਂ ਮਿਲਦੀਆਂ ਔਰ ਪਹਿਲਾਂ ਵੀ ਕਈ ਪਰਚੇ ਇਹਨਾਂ ਤੇ ਦਰਜ। ਇਸ ਕਰਕੇ ਅਸੀਂ ਮੈਂ ਹੁਣ ਮੈਡਮ ਐਸਐਸਪੀ ਦੇ ਧਿਆਨ 'ਚ ਲਿਆਂਦਾ ਕਿ ਇੱਕ ਸਾਡੇ ਅੰਦਰ ਪਏ ਨੇ ਬਜ਼ੁਰਗ, ਉਹਨਾਂ ਦੇ ਵੀ ਸਿਰ ਦੇ ਵਿੱਚ ਜਿਹੜੀ ਹੈ ਕਿ ਇਹਨਾਂ ਨੇ ਡਾਂਗ ਮਾਰੀ ਹੈ ਔਰ ਉਹ ਉਹਨਾਂ ਦੀ ਪੱਗ ਵੀ ਲੱਥੀ ਆ, ਉਹਨਾਂ ਦੇ ਵੀ ਕੇਸਾਂ ਦੀ ਬੇਅਦਬੀ, ਉਧਰੋਂ ਸਰਪੰਚ ਸਾਹਿਬ ਦੇ ਪਿਤਾ ਜੀ ਦੀ।
ਤੇ ਕੋਈ
ਇਸ ਕਰਕੇ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਇਹਨਾਂ ਕੋਲ ਦੋ ਨਜਾਇਜ਼ ਪਿਸਤੌਲ ਸੀ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ, ਔਰ ਪੰਜਾਹ ਤੋਂ ਸੱਠ ਬੰਦੇ ਸੀ ਜਿਨ੍ਹਾਂ ਨੇ ਆਣ ਕੇ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਕੁੱਟਮਾਰ ਕੀਤੀ। ਉਹ ਤਾਂ ਜਦੋਂ ਪਿੰਡ ਵਾਲੇ ਆਏ ਫਿਰ ਉਹ ਭੱਜੇ ਆ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਗੱਡੀਆਂ ਦਾ ਕੀਤਾ ਗਿਆ ਜਾਂ ਲੋਕਾਂ ਦਾ ਨੁਕਸਾਨ?
ਮੋਟਰਸਾਈਕਲ ਭੰਨਿਆ,
ਉਹ ਉੱਥੇ ਗੱਡੀ ਭੰਨ ਕੇ ਆਏ ਆ। ਇੱਥੇ ਜਿਹੜਾ ਇੱਥੇ ਮੋਟਰਸਾਈਕਲ ਜਿਹੜਾ ਉਹ ਉਹ ਭੰਨਿਆ, ਕੁਰਸੀਆਂ ਤੋੜੀਆਂ ਨੇ ਜਾਂ ਬੈਂਚ ਤੋੜਿਆ, ਵਾਟਰ ਕੂਲਰ।
ਮੋਟਰਸਾਈਕਲ ਭੰਨਿਆ।
ਤੇ ਜੇ ਗੱਲ ਤਾਂ ਇਹ ਨੁਕਸਾਨ ਦੀ ਤਾਂ ਭਰਪਾਈ ਹੋ ਜਾਊਗੀ। ਇੱਕ ਕੇਸਾਧਾਰੀ, ਇੱਕ ਅੰਮ੍ਰਿਤਧਾਰੀ ਬੰਦੇ ਦਾ ਜਿਹੜੀ ਕੇਸਾਂ ਦੀ ਬੇਅਦਬੀ ਕਰਨੀ, ਪੱਗ ਲਾਹੁਣੀ, ਇਹ ਦੱਸੋ ਕਿ ਮੈਂ ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਇਹ ਜਿਹੜੇ ਝਾੜੂ ਵਾਲੇ ਆ, ਅੱਜ ਇਹੋ ਜਿਹਾ ਕੁਝ ਕਰਨਗੇ? ਇੱਕ ਬੰਨੇ ਤਾਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਬਾਈ ਗੁਰੂ ਵਾਲੇ ਬਣੋ, ਤੇ ਅੱਜ ਜਿਹੜੇ ਗੁਰੂ ਦੇ ਸਿੱਖ ਆ ਉਹਨਾਂ ਨਾਲ ਧੱਕਾ ਹੋ ਰਿਹਾ। ਔਰ ਮੈਂ ਮੈਡਮ ਐਸਐਸਪੀ ਦੇ ਧਿਆਨ 'ਚ ਲਿਆਂਦਾ, ਜੇ ਨਾ ਉਹਨਾਂ ਦੇ ਪਰਚਾ ਹੋਇਆ, ਨਾ ਕਾਰਵਾਈ ਕੀਤੀ, ਤਾਂ ਇਸ ਤੋਂ ਬਾਅਦ ਐਸਐਸਪੀ ਦਾ ਦਫ਼ਤਰ ਘੇਰਾਂਗਾ, ਇਹ ਮੈਂ ਵਾਰਨਿੰਗ ਦਿੰਦਾ।
ਸਰਪੰਚ ਸਾਹਿਬ, ਜਿਹੜੀ ਅੱਜ ਬੋੜਾਂ ਵਾਲੇ ਵਿੱਚ ਤੁਹਾਡੀ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਉਹਦਾ ਕੀ ਕਾਰਨ, ਕਿਉਂ ਹੋਇਆ ਕੰਮ ਜੀ?
ਦੇਖੋ ਜੀ, ਮੈਂ ਬੂਥ ਦੇ ਵਿੱਚੋਂ ਵੋਟ ਪਾ ਕੇ ਨਿਕਲਿਆ। ਮੈਨੂੰ ਉੱਥੇ ਪਤਾ ਲੱਗਾ ਬੂਥ ਦੇ ਵਿੱਚ ਵੀ ਜਗਜੀਤ ਸਿੰਘ ਦੇ ਘਰੇ ਬੰਦੇ ਇਕੱਠੇ ਹੋ ਗਏ ਆ ਵੀ ਤੇਰੇ ਤੇਰਾ ਨੁਕਸਾਨ ਕਰਨਗੇ। ਮੈਂ ਉਹ ਤੋਂ ਵੋਟ ਪਾ ਕੇ ਦਵਾ ਦਵ ਨਿਕਲਿਆ ਤੇ ਉਹ ਬੰਦੇ ਨੇ ਆ ਕੇ ਦੋ ਗੱਡੀਆਂ ਮੇਰੇ ਅੱਗੋਂ ਦੀ ਆ ਗਈਆਂ, ਦੋ ਗੱਡੀਆਂ ਪਿੱਛੋਂ ਦੀ ਆ ਗਈਆਂ, ਨਾਲ ਮੋਟਰਸਾਈਕਲ ਅੱਠ ਸੱਤ। ਤੇ ਉਹ ਜਗਜੀਤ ਸਿੰਘ ਨੇ ਕਰਾ ਕੇ ਆਪਦੇ ਘਰੋਂ ਤੋਰ ਤੇ ਬੰਦੇ, ਸ਼ਾਇਦ ਵਿੱਚ ਹੈਗਾ ਕਿ ਨਹੀਂ ਹੈਗਾ ਨਾਲ, ਵੀ ਘਰੋਂ ਨਾਲ ਆਇਆ, ਉਹਦੇ ਘਰੇ ਇਕੱਠੇ ਹੋਏ ਆ। ਉਹ ਬੰਦਾ ਮੈਨੂੰ ਜਾਨ ਤੋਂ ਮਰਾਉਣਾ ਚਾਹੁੰਦਾ। ਬੜੇ ਚਿਰ ਪਹਿਲਾਂ ਵੀ ਫੇਸਬੁੱਕ ਤੇ ਲਾਈਵ ਹੋ ਕੇ ਬੋਲਿਆ ਵੀ ਮੈਂ ਇਹਨੂੰ ਛੱਡਣਾ ਨਹੀਂਗਾ, ਮੈਂ ਇਹਨੂੰ ਮਾਰਨਾ।
ਕੋਈ ਪੁਰਾਣੀ ਰੰਜਿਸ਼ ਸੀ, ਕੀ ਕਾਰਨ ਸੀ ਕਿ ਵੋਟਾਂ ਨੂੰ ਲੈ ਕੇ ਅੱਜ ਜਿਹੜੀ ਲੜਾਈ ਹੋਈ?
ਇਹਨੇ ਫਰਾਡ ਕੀਤਾ ਜੀ ਚਾਰ ਸੌ ਵੀਹ ਦਾ, ਕਿਸੇ ਨਾਲ ਠੱਗੀ ਮਾਰੀ ਗਈ, ਜ਼ਮੀਨ ਵੇਚੀ, ਉਹ ਤੇ ਲੋਨ ਸੀਗਾ, ਇਹ ਤੇ ਪਰਚਾ ਹੋਇਆ, ਇਹਦਾ ਹੀ ਪਰਚਾ ਇਹਨਾਂ ਨੇ ਕਰਾਇਆ।
ਠੀਕ ਆ।
ਉਹ ਰੱਖਦਾ। ਇਹਦਾ ਹੈਗਾ ਜਿਹੜੇ ਮੰਨ ਲਓ ਵੀ ਗਲਤ ਕਿਸਮ ਦੇ ਬੰਦੇ ਆ, ਇਹ ਆਪ ਵੀ ਜਿਹੜਾ ਜ- ਅਹ ਜਿਹੜਾ ਬੰਦਾ ਗਲਤ ਕਿਸਮ ਦਾ, ਇਹਦੇ ਸ਼ਰਾਬ ਦੇ ਪੰਜ ਚਾਰ ਪਰਚੇ ਹੋਏ ਆ। ਇਹ ਬ- ਇਹ ਦੂ- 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 ਗਲਤ ਬੰਦਾ ਜੀ ਆਪ ਇਹ। ਉਹੋ ਜਿਹੇ ਦੂ- ਬੰਦਿਆਂ ਨਾਲ ਲਿੰਕ ਆ। ਅਸੀਂ ਆਪਦੇ ਹੈਗੇ ਕਮਾਈ ਕਰਨ ਵਾਲੇ ਬੰਦੇ ਜੀ, ਘਰੇ ਕੰਮ ਕਰਨ ਵਾਲੇ ਮਿਹਨਤੀ ਆ।
ਨਹੀਂ
ਸਾਨੂੰ ਪਹਿਲਾਂ ਵੀ ਦਾਬੇ ਮਾਰਦੇ ਰਹੇ ਆ। ਮੇਰੀ ਇਹ ਇੱਥੋਂ ਆਉਂਦੇ ਆਉਂਦੇ ਰਹੇ, ਗਲੀ 'ਚ ਵੀ ਗੇੜੇ ਮਾਰਦੇ ਰਹੇ ਆ। ਮੈਨੂੰ ਇਹਨਾਂ ਨੇ ਅੱਗੇ ਵੀ ਇੱਕ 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 ਦੋ ਟਾਰਚਰ ਕੀਤਾ ਤੇ ਇਹਨੇ ਮੁੜ ਕੇ ਲਾਈਵ ਹੋ ਕੇ ਵੀ ਕਿਹਾ ਨਹਿਰ ਤੇ। ਮੇਰੇ ਕੋਲ ਉਹਦੀ ਦੀਆਂ ਫੇਸਬੁੱਕ ਦੀਆਂ ਉਹ ਹੈਗੀਆਂ, ਜਿੱਥੇ ਇਹ ਆਪਦੀ ਫੇਸਬੁੱਕ ਤੇ ਆਈਡੀ ਦੇ ਇਹਨੇ ਬੋਲਿਆ ਵੀ ਮੈਂ ਇਹਨੂੰ ਛੱਡਣਾ ਨਹੀਂ, ਮਾਰ ਦੇਣਾ।
ਨਹੀਂ, ਅੱਜ ਜਿਹੜੀ ਇਹ ਜਿਹੜੀ ਘਟਨਾ ਹੋਈ ਆ, ਅੱਜ ਤੁਸੀਂ ਵੋਟ ਪਾ ਕੇ ਨਿਕਲੇ ਸੀਗੇ, ਵੋਟ ਪਾਉਣ ਤੋਂ ਬਾਅਦ ਜਿਹੜੀ ਤੁਹਾਡੇ ਤੇ ਹਮਲਾ ਹੋ ਗਿਆ ਹੈਗਾ, ਤੇ ਉਹਦੇ ਵਿੱਚ ਕਿੰਨਾ ਕੁ ਗੱਡੀ ਦਾ ਨੁਕਸਾਨ ਹੋਇਆ? ਉਹ ਵੋਟਾਂ ਨੂੰ ਲੈ ਕੇ ਹੋਇਆ ਵਾ ਕਿ ਕੀ ਹੈ ਜੀ?
ਉਹ ਮੈਨੂੰ ਮਾਰਨਾ ਚਾਹੁੰਦਾ ਜੀ, ਇਹ ਜਗਜੀਤ ਸਿੰਘ ਮਰਾਉਣਾ ਚਾਹੁੰਦਾ ਮੈਨੂੰ। ਅਸਲੀ ਕਾਰਨ ਆ ਜਿਹੜਾ ਇਹ ਅੱਗੇ ਵੀ ਹਮਲੇ ਕਰਾ ਰਿਹਾ। ਇਹਦੇ ਘਰੇ ਇਕੱਠੇ ਹੋਏ ਆ। ਇਹਨਾਂ ਨੇ ਉੱਥੋਂ ਵੇਖਿਆ ਵੀ ਜਦੋਂ ਪੋਲਿੰਗ ਬੂਥ ਦੇ ਵਿੱਚੋਂ ਨਿਕਲਣ ਲੱਗਾ, ਸਾਹਮਣੇ ਸਾਈਡ ਤੇ ਘਰ ਸੀ, ਉੱਥੇ ਬੈਠੇ ਜਾਂਦੇ ਵੇਖਿਆ ਵੀ ਹੁਣ ਇਹ ਅੰਦਰੋਂ ਨਿਕਲ ਰਿਹਾ, ਗੱਡੀ 'ਚ ਬਹਿਣ ਲੱਗਾ। ਇਹਨਾਂ ਨੇ ਦੋ ਗੱਡੀਆਂ ਫਿਰਨ ਦੀ ਇੱਧਰ ਦੀ ਤੇ ਦੋ ਗੱਡੀਆਂ ਪਿੱਛੋਂ ਦੀ, ਸੱਤ ਅੱਠ ਮੋਟਰਸਾਈਕਲ ਇਹਨਾਂ ਨੇ। ਮੈਂ ਜਦੋਂ ਮੈਂ ਦਮਿੰਦਰ ਸਿੰਘ ਸਨ of Arjan Singh ਦੇ ਘਰ ਦੇ ਕੋਲ ਆਇਆ, ਉਹ ਕ੍ਰਾਸ ਕੀਤਾ ਮੈਂ ਘਰ ਸੱਤ ਅੱਠ ਕਦਮ ਅੱਗੇ, ਇਹਨਾਂ ਨੇ ਦੋ ਗੱਡੀਆਂ ਮੇਰੇ ਅੱਗੇ ਲਾਤੀਆਂ ਪਿੱਛੋਂ। ਜਦੋਂ ਮੈਂ ਵੇਖਿਆ ਤੇ ਇੰਦਰਜੀਤ ਨੇ ਆਖਿਆ ਵੀ ਛੱਡਣਾ ਨਹੀਂ ਇਹਨੂੰ, ਫੜ ਲਓ, ਮਾਰ ਦੇਣਾ ਇਹਨੂੰ। ਤੇ ਮੈਂ ਉੱਥੋਂ ਭੱਜ ਕੇ ਗੱਡੀ ਸਟਾਰਟ ਡੱਕ ਕੇ ਮੈਂ ਭੱਜ ਕੇ ਮਹਿੰਦਰ ਸਿੰਘ ਦੇ ਘਰੇ ਵੜ ਗਿਆ। ਜਦੋਂ ਮੈਂ ਪਿੱਛੋਂ ਵੇਖਿਆ ਤੇ ਪਿੱਛੋਂ ਵੀ ਇੱਕ ਗੱਡੀ ਤੇ ਛੇ ਸੱਤ ਮੋਟਰਸਾਈਕਲ ਉੱਤਰ ਕੇ ਮੇਰੇ ਦੁਆਲੇ ਹੋ ਗਏ ਆ। ਆਹ ਮੇਰੇ ਇੱਕ ਉਹਨਾਂ ਨੇ ਮਾਰਿਆ ਬੇਸਬਾਲ ਜੀ, ਤੇ ਮੈਂ ਭੱਜ ਕੇ ਅੰਦਰ ਵੜ ਗਿਆ। ਉੱਥੇ ਕੁਛ ਜ- ਅਹ ਅਹ ਜਿਹੜੇ ਉਹ ਘਰ ਵਾਲੇ ਪਰਿਵਾਰ ਸੀ ਬੈਠੇ ਸੀ, ਕੋਈ ਦੋ ਤਿੰਨ ਬੰਦੇ ਹੋਰ ਬੈਠੇ ਸੀ ਉਹਨਾਂ ਘਰ ਕੋਲੇ, ਉਹ ਅੱਗੋਂ ਹੋ ਕੇ ਤੇ ਮੈਂ ਭੱਜ ਕੇ ਅੰਦਰ ਵੜ ਗਿਆ ਜੀ। ਮੁੜ ਕੇ ਇਹਨਾਂ ਨੇ ਦੋ ਰਿਵਾਲਵਰ ਕੱਢੇ, ਉੱਥੇ ਫਾਇਰ ਨਹੀਂ ਕੀਤੇ, ਰਿਵਾਲਵਰ ਵਿਖਾਏ ਸਾਹਮਣੇ ਉੱਥੇ। ਇਹ ਮੁੜ ਕੇ ਇਹਨਾਂ ਨੇ ਕੀ ਕੀਤਾ ਵੀ ਅੰਦਰ ਵੜ ਕੇ ਜਦੋਂ ਵੇਖਿਆ ਤਾਂ ਉਹ ਉੱਥੇ ਉੱਥੇ ਬੋਲਦੇ ਰਹੇ। ਫਿਰ ਆ ਕੇ ਮ- ਮੇਰੀ ਗੱਡੀ ਭੰਨਤੀ ਇਹਨਾਂ ਨੇ।
ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਅੱਜ?
ਗੱਡੀ ਸਾਰੀ ਤੋੜਤੀ ਹੈ, ਤੁਸੀਂ ਵੇਖ ਲਓ ਉੱਥੇ ਜਾ ਕੇ, ਸ਼ੀਸ਼ੇ ਸ਼ੂਸ਼ੇ ਜੋ ਬੋਨਟ ਵਗੈਰਾ ਸਾਰੀ ਗੱਡੀ ਬਿਲਕੁਲ ਖਤਮ ਕਰ ਦਿੱਤੀ ਇਸ ਨਾਲ ਜੀ ਗੱਡੀ ਦਾ।
ਚੋਣ ਕਮਿਸ਼ਨ ਤੋਂ ਕੀ ਮੰਗ ਕਰਦੇ ਹੋ?
ਵੇਖੋ ਜੀ, ਇਹੋ ਜਿਹੇ ਜਿਹੜੇ ਸਖਤ ਬੰਦੇ ਆ, ਇਹ ਜਿਹੜੀ ਆਮ ਆਦਮੀ ਪਾਰਟੀ ਇਹੋ ਜਿਹੇ ਬੰਦੇ ਨੂੰ ਜੁਆਇਨ ਕਰਾ ਰਹੀ ਆ। ਇੱਥੇ ਮੇਰਾ ਫੋਨ ਹੈ ਜੀ, ਮੈਂ ਤੁਹਾਨੂੰ ਫੋਨਾਂ ਦੀ ਫੋਟੋ ਸਰੋਪੇ ਪਾਏ ਥੋੜ੍ਹੇ ਦਿਨ ਹੋਏ ਆ। ਆਮ ਆਦਮੀ ਪਾਰਟੀ ਦੇ ਸਰੋਪੇ ਪਾ ਕੇ ਇਹੋ ਜਿਹੇ ਇਹ- ਇਹ- ਇਹੋ ਜਿਹੇ ਜ- ਜਿਹੜਾ ਜਗਜੀਤ ਸਿੰਘ ਆ, ਉਹ ਆਮ ਆਦਮੀ ਪਾਰਟੀ ਦਾ ਵਰਕਰ ਆ ਜੀ। ਉਹ ਪਿੰਡ ਦੇ ਵਿੱਚ ਮੇਰੇ ਨਾਲ ਖਾਰ ਖਾਈ ਜਾਂਦਾ ਇਸੇ ਗੱਲੋਂ ਹੀ। ਉਹ ਬੰਦਾ ਕਰਾ ਰਿਹਾ। ਇਹ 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 ਜਿਹੜੇ ਬੰਦੇ ਆ, ਇਹਨਾਂ ਨੂੰ ਸਰੋਪੇ ਪਾ ਕੇ ਥੋੜ੍ਹੇ ਦਿਨ ਪਹਿਲਾਂ ਨਰੇਸ਼ ਕਟਾਰੀਆ ਸ਼ਾਮਲ ਕਰਕੇ ਗਿਆ ਜੀ ਇਹਨਾਂ ਤੋਂ। ਇਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਆ।